ਹਰ ਇੱਕ ਮਾਪਿਓ ਆਪਣੇ ਬੱਚੇ ਦੀ ਸਿਹਤ ਦੀ ਕਾਮਨਾ ਕਰਦੇ ਨੇ, ਉਸਦੇ ਚੰਗੇ ਭਵਿੱਖ ਦੀ ਅਰਦਾਸ ਕਰਦੇ ਨੇ ਤੇ ਜੇਕਰ ਕੋਈ ਵੀ ਬੱਚਾ ਬਿਮਾਰ ਹੋ ਜਾਵੇ ਤਾਂ ਉਸ ਨੂੰ ਅ, ਡਾਕਟਰਾਂ ਕੋਲ ਲੈ ਜਾਂਦੇ ਨੇ। ਪਰ ਇੱਕ ਹੈਰਾਨ ਕਰਨ ਵਾਲਾ ਮਾਮਲਾ ਅਮਰੀਕਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਮਾਂ ਨੇ ਆ ਗੂਗਲ ਸਰਚ ਕਰਕੇ ਆਪਣੇ ਮੁੰਡੇ ਦੀ ਜਾਨ ਬਚਾ ਲਈ ਹੈ। ਤਾਂ ਡਾਕਟਰਾਂ ਨੇ ਇਸ ਮੁੰਡੇ ਨੂੰ ਜਵਾਬ ਦੇ ਦਿੱਤਾ ਸੀ ਵੀ ਇਲਾਜ ਸੰਭਵ ਨਹੀਂ ਹੋ ਸਕੇਗਾ, ਪਰ ਇੱਕ ਮਾਂ ਨੇ ਹਿੰਮਤ ਨਹੀਂ ਹਾਰੀ। ਅਮਰੀਕਾ ਦੇ ਟੈਕਸਾਸ ਤੋਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਗੂਗਲ ਖੋਜ ਇੰਜਨ ਨੇ ਇੱਕ ਛੇ ਸਾਲਾ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਤਾਂ ਵਿਟਨ ਡੈਨੀਅਲ ਨਾਮੀ ਬੱਚੇ ਨੂੰ ਅਚਾਨਕ ਤੇਜ਼ ਸਿਰਦਰਦ ਤੇ ਚੱਕਰ ਆਉਣ ਲੱਗੇ। ਆ ਸ਼ੁਰੂ ਦੇ ਵਿੱਚ ਡਾਕਟਰਾਂ ਨੇ ਇਸ ਨੂੰ ਫਲੂ ਸਮਝ ਕੇ ਇਲਾਜ ਵੀ ਸ਼ੁਰੂ ਕਰ ਦਿੱਤਾ, ਪਰ ਚੌਵੀ ਘੰਟਿਆਂ ਦੇ ਵਿੱਚ ਹੀ ਇਸ ਬੱਚੇ ਦੀ ਹਾਲਤ ਬਹੁਤ ਗੰਭੀਰ ਬਣ ਗਈ। ਬੱਚੇ ਨੇ ਬੋਲਣਾ, ਤੁਰਨਾ ਅਤੇ ਇੱਥੋਂ ਤੱਕ ਸਾਹ ਲੈਣਾ ਵੀ ਬੰਦ ਕਰ ਦਿੱਤਾ। ਤਾਂ ਉਸ ਨੂੰ ਤੁਰੰਤ ਵੈਂਟੀਲੇਟਰ ਦੇ ਉੱਤੇ ਰੱਖ ਦਿੱਤਾ ਗਿਆ। ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਵਿਟਨ ਨਾਮੀ ਬੱਚੇ ਨੂੰ ਫਲੂ ਨਹੀਂ, ਸਗੋਂ ਦਿਮਾਗ ਦੇ ਵਿੱਚ ਕੋਈ ਦੁਰਲੱਭ ਬਿਮਾਰੀ ਸੀ, ਅ, ਜਿਸ ਦੇ ਵਿੱਚ ਦਿਮਾਗ ਦੀਆਂ ਜੋ ਖੂਨ ਦੀਆਂ ਨਸਾਂ ਨੇ ਅਸਾਮਾਨ ਤਰੀਕੇ ਦੇ ਨਾਲ ਫਟ ਜਾਂਦੀਆਂ ਨੇ। ਤਾਂ ਬੱਚੇ ਨੂੰ ਵਾਰ-ਵਾਰ ਅ, ਸਟ੍ਰੋਕ ਅਤੇ ਦੌਰੇ ਪੈਣ ਲੱਗੇ। ਡਾਕਟਰਾਂ ਨੇ ਪਰਿਵਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਬੱਚਾ ਬਚ ਵੀ ਗਿਆ ਤਾਂ ਸ਼ਾਇਦ ਕਦੇ ਸਧਾਰਨ ਜ਼ਿੰਦਗੀ ਨਹੀਂ ਜੀ ਸਕੇਗਾ। ਤਾਂ ਨਿਰਾਸ਼ਾ ਦੇ ਸਮੇਂ ਦੇ ਵਿੱਚ ਬੱਚੇ ਦੀ ਮਾਂ, ਜਿਸ ਦਾ ਨਾਮ ਕੇਸੀ ਡੇਨੀਅਲ ਦੱਸਿਆ ਜਾ ਰਿਹਾ ਹੈ, ਉਸਨੇ ਹਿੰਮਤ ਨਹੀਂ ਹਾਰੀ, ਆਪਣੇ ਬੱਚੇ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਜਾਰੀ ਰੱਖੀ ਤੇ ਇੱਕ ਦਿਨ ਉਸ ਨੂੰ ਕਾਮਯਾਬੀ ਵੀ ਮਿਲ ਜਾਂਦੀ ਹੈ। ਇਸ ਮਾਂ ਨੇ ਗੂਗਲ ਉੱਤੇ ਇਸ ਬਿਮਾਰੀ ਬਾਰੇ ਖੋਜ ਸ਼ੁਰੂ ਕਰ ਦਿੱਤੀ। ਤਾਂ ਖੋਜ ਦੇ ਦੌਰਾਨ ਉਸ ਨੂੰ ਇੱਕ ਬਿਮਾਰੀ ਬਾਰੇ ਪਤਾ ਲੱਗਦਾ ਹੈ। ਤਾਂ ਇਸ ਦੀ ਜਾਂਚ ਦੇ ਲਈ ਉਸਨੇ ਹਿਊਸਟਨ ਦੇ ਹਸਪਤਾਲ ਦੇ ਨਿਊਰੋ ਸਰਜਨ ਡਾਕਟਰ ਜਾਕ ਮੋਰਕੋਸ ਦਾ ਲੇਖ ਮਿਲਿਆ, ਜੋ ਕਿ ਇਸ ਬਿਮਾਰੀ ਦੇ ਮਾਹਿਰ ਸਨ। ਤਾਂ ਮਾਂ ਨੇ ਤੁਰੰਤ ਉਹਨਾਂ ਨੂੰ ਈਮੇਲ ਕਰਕੇ ਮਦਦ ਮੰਗੀ। ਕਟਰ ਨੇ ਤੁਰੰਤ ਜਵਾਬ ਦਿੱਤਾ ਅਤੇ ਵਿਟਨ ਨੂੰ ਹਿਊਸਟਨ ਲਿਆਂਦਾ ਗਿਆ, ਜਿੱਥੇ ਚਾਰ ਘੰਟਿਆਂ ਦੀ ਅ, ਜਟਿਲ ਸਰਜਰੀ ਕੀਤੀ ਗਈ। ਤਾਂ ਇਹ ਸਰਜਰੀ ਸਫਲ ਰਹੀ ਅਤੇ ਕੁਝ ਘੰਟਿਆਂ 'ਚ ਹੀ ਬੱਚੇ ਨੇ ਅ, ਮੁੜ ਤੋਂ ਸਾਹ ਲੈਣਾ ਅਤੇ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਇਹ ਕਹਾਣੀ ਸਾਬਤ ਕਰਦੀ ਹੈ ਕਿ ਜੇਕਰ ਸਹੀ ਜਾਣਕਾਰੀ ਅਤੇ ਹਿੰਮਤ ਦੇ ਨਾਲ ਸਭ ਕੁਝ ਸੰਭਵ ਹੈ। ਤਾਂ ਗੂਗਲ ਖੋਜ ਅਤੇ ਮਾਂ ਦੀ ਹਿੰਮਤ ਨੇ ਹੁਣ ਮਿਲ ਕੇ ਇੱਕ ਨੰਨ੍ਹੇ ਬੱਚੇ ਦੀ ਜਾਨ ਬਚਾਈ ਹੈ।